ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਵੀ ਆਪਾਂ ਕਿਸੇ ਦੇ ਘਰ ਮਹਿਮਾਨ ਬਣ ਕੇ ਜਾਈਦਾ ਹੈ, ਤਾਂ ਸਾਹਮਣੇ ਵਾਲਾ ਆਪਣੇ ਸਵਾਗਤ ਵਾਸਤੇ ਉਹ ਚਾਹ ਪਾਣੀ ਦਾ ਪ੍ਰਬੰਧ ਕਰਦਾ ਹੈ, ਫਿਰ ਖਾਣ ਵਾਸਤੇ ਰੋਟੀ ਦਾ ਵੀ ਪ੍ਰਬੰਧ ਕਰਦਾ ਹੈ। ਪਰ ਤੁਸੀਂ ਕਈ ਲੋਕ ਅਜਿਹੇ ਵੇਖੇ ਹੋਣਗੇ ਜੋ ਕਿਸੇ ਦੇ ਘਰ ਮਹਿਮਾਨ ਬਣ ਕੇ ਜਾਂਦੇ ਨੇ, ਪਰ ਉਹ ਕਮੀਆਂ ਬਹੁਤ ਕੱਢਦੇ ਨੇ। ਉਹਨਾਂ ਵਿੱਚ ਕਮੀਆਂ ਕੱਢਣ ਦੀ ਬੜੀ ਆਦਤ ਹੁੰਦੀ ਹੈ। ਉਹ ਕਹਿਣਗੇ, ਨਹੀਂ ਜੀ, ਮੈਂ ਚਾਹ ਫਿੱਕੀ ਪੀਂਦਾ ਹਾਂ। ਕੋਈ ਕਹਿੰਦਾ ਜੀ, ਚਾਹ ਮੈਂ ਮਿੱਠੀ ਪੀਂਦਾ ਹਾਂ। ਕੋਈ ਕਹਿੰਦਾ ਜੀ, ਸਬਜ਼ੀ 'ਚ ਲੂਣ ਘੱਟ ਹੈ, ਲੂਣ ਜ਼ਿਆਦਾ ਹੈ, ਮਿਰਚਾਂ ਜ਼ਿਆਦਾ ਨੇ। ਕਈ ਲੋਕ ਕਮੀਆਂ ਹੀ ਕੱਢੀਆਂ ਕੱਢੀ ਜਾਣਗੇ, ਉਹਨਾਂ ਦੀ ਆਦਤ ਹੁੰਦੀ ਹੈ। ਉਹਨਾਂ ਲੋਕਾਂ ਨੂੰ ਮੇਰਾ ਇੱਕ ਜ਼ਰੂਰੀ ਸੁਨੇਹਾ ਹੈ ਕਿ ਆਪਾਂ ਜਦੋਂ ਕਿਸੇ ਦੇ ਘਰ ਮਹਿਮਾਨ ਬਣ ਕੇ ਜਾਂਦੇ ਹਾਂ, ਤਾਂ ਸਾਹਮਣੇ ਵਾਲਾ ਆਪਣੇ ਲਈ ਉਹ ਚੰਗੀ ਤੋਂ ਚੰਗੀ ਚੀਜ਼ ਦਾ ਪ੍ਰਬੰਧ ਕਰਦਾ ਹੈ। ਉਹ ਖਾਣ ਵਿੱਚ ਚੰਗੀ ਚੀਜ਼ ਲਿਆਵੇਗਾ। ਸਾਹਮਣੇ ਵਾਲਾ ਆਪਣੇ ਸਵਾਗਤ ਵਾਸਤੇ ਆਪਾਂ ਨੂੰ ਚੰਗੀ ਚੀਜ਼ ਹੀ ਦੇਵੇਗਾ, ਪਰ ਤੁਸੀਂ ਕਮੀਆਂ ਨਾ ਕੱਢਿਆ ਕਰੋ। ਜਦੋਂ ਤੁਸੀਂ ਕਿਸੇ ਦੇ ਘਰ ਜਾ ਕੇ ਕਮੀ ਕਰਦੇ ਹੋ, ਤਾਂ ਤੁਸੀਂ ਸਾਹਮਣੇ ਵਾਲੇ ਦੀ ਨਿਗਾਹ ਵਿੱਚ ਗਿਰ ਜਾਂਦੇ ਹੋ। ਤੁਸੀਂ ਉਹਨਾਂ ਦੀ ਨਿਗਾਹ ਵਿੱਚ ਗਿਰ ਜਾਂਦੇ ਹੋ, ਕਿਉਂਕਿ ਸਾਹਮਣੇ ਵਾਲਾ ਇਹ ਸੋਚਦਾ ਹੈ ਕਿ ਮੈਂ ਇਹਦੇ ਵਾਸਤੇ ਚਾਹ ਬਣਾਈ ਹੈ, ਮੈਂ ਇਹਦੇ ਵਾਸਤੇ ਰੋਟੀ ਪਾਣੀ ਦਾ ਪ੍ਰਬੰਧ ਕੀਤਾ ਹੈ, ਪਰ ਇਹ ਤਾਂ ਕਮੀਆਂ ਹੀ ਕੱਢਣ ਲੱਗਾ ਹੋਇਆ ਹੈ। ਇਸ ਤਰ੍ਹਾਂ ਤੁਸੀਂ ਸਾਹਮਣੇ ਵਾਲੇ ਦੀ ਨਿਗਾਹ ਵਿੱਚ ਗਿਰ ਜਾਓਗੇ। ਜਦੋਂ ਵੀ ਆਪਾਂ ਕਿਸੇ ਦੇ ਘਰ ਜਾਂਦੇ ਹਾਂ, ਤਾਂ ਸਾਹਮਣੇ ਵਾਲਾ ਆਪਣੇ ਸਵਾਗਤ ਵਾਸਤੇ ਸਭ ਕੁਝ ਕਰਦਾ ਹੈ। ਉਹ ਰੋਟੀ ਪਾਣੀ ਦਾ ਪ੍ਰਬੰਧ ਕਰਦਾ ਹੈ, ਉਹ ਚਾਹ ਦਾ ਪ੍ਰਬੰਧ ਕਰਦਾ ਹੈ, ਉਹ ਆਪਣੇ ਅੱਗੇ ਵਧੀਆ ਤੋਂ ਵਧੀਆ ਚੀਜ਼ ਰੱਖਦਾ ਹੈ, ਤਾਂ ਕਿ ਸਾਡੇ ਘਰ ਦੇ ਜੋ ਮਹਿਮਾਨ ਹੈ ਉਹ ਗੁੱਸਾ ਨਾ ਕਰਨ। ਉਹ ਆਪਣੇ ਸਵਾਗਤ ਵਾਸਤੇ ਵਧੀਆ ਤੋਂ ਵਧੀਆ ਚੀਜ਼ ਰੱਖੂਗਾ, ਕੋਈ ਮਾੜੀ ਚੀਜ਼ ਨਹੀਂ ਰੱਖੂਗਾ। ਪਰ ਕਈਆਂ ਲੋਕਾਂ ਦੀ ਆਦਤ ਹੁੰਦੀ ਹੈ ਕਿ ਉਹ ਮਹਿਮਾਨ ਬਣ ਕੇ ਜਾਂਦੇ ਨੇ, ਪਰ ਦੂਸਰੇ ਘਰ ਵਿੱਚ ਕਮੀਆਂ ਹੀ ਕੱਢੀ ਜਾਣਗੇ। ਲੂਣ ਘੱਟ ਹੈ, ਮਿਰਚਾਂ ਜ਼ਿਆਦਾ ਨੇ, ਚਾਹ ਫਿੱਕੀ ਹੈ, ਚਾਹ ਮਿੱਠੀ ਹੈ। ਕਮੀਆਂ ਨਾ ਕੱਢਿਆ ਕਰੋ, ਇਹ ਆਦਤ ਛੱਡ ਦਿਓ, ਕਿਉਂਕਿ ਸਾਹਮਣੇ ਵਾਲਾ ਆਪਣੇ ਸਵਾਗਤ ਵਾਸਤੇ ਇੰਨਾ ਕੁਝ ਕਰਦਾ ਹੈ। ਅਗਰ ਤੁਸੀਂ ਕਿਸੇ ਦੇ ਘਰ ਜਾ ਕੇ ਕਮੀਆਂ ਕੱਢੀ ਜਾਓਗੇ, ਤਾਂ ਤੁਸੀਂ ਉਹਨਾਂ ਦੀ ਨਿਗਾਹ ਵਿੱਚ ਗਿਰ ਜਾਓਗੇ। ਤੁਹਾਨੂੰ ਇਹ ਮੇਰੀ ਇੱਕ ਸਪੈਸ਼ਲ ਬੇਨਤੀ ਹੈ ਕਿ ਜਦੋਂ ਆਪਾਂ ਕਿਸੇ ਦੇ ਘਰ ਜਾਂਦੇ ਹਾਂ, ਤਾਂ ਉਹਨਾਂ ਦੀਆਂ ਖਾਣ ਪੀਣ ਦੀਆਂ ਚੀਜ਼ਾਂ ਵਿੱਚ ਕਦੀ ਕਮੀ ਨਾ ਕੱਢੋ। ਇਹ ਤੁਹਾਡੇ ਅੱਗੇ ਮੇਰੀ ਇੱਕ ਖਾਸ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।